ਸਤਲੁਜ ਦਰਿਆ ਦੇ ਬਿਲਕੁਲ ਉਸ ਬੰਨ ਤੇ ਆ ਜਿੱਥੋਂ 2023 ਦੇ ਵਿੱਚ ਵੀ ਟੁੱਟਿਆ ਸੀ ਤੇ ਹੁਣ ਇੱਥੇ ਪ੍ਰਸ਼ਾਸਨ ਗੱਟੇ ਲਾਉਂਦਾ ਪਿਆ ਸੀਗਾ। ਗੱਟੇ ਲਾਏ ਨੇ ਹਾਲਾਂਕਿ, ਪਰ ਲੱਗਦਾ ਨਹੀਂ ਕਿਉਂਕਿ ਹਾਲਾਤ ਤੁਹਾਡੇ ਸਾਹਮਣੇ ਨੇ। ਬਿਲਕੁਲ ਕਿਨਾਰਾ ਸਤਲੁਜ ਦਾ ਬਿਲਕੁਲ ਕਿਨਾਰਾ ਹੈ। ਆ ਸਾਹਮਣੇ ਸਤਲੁਜ ਵਗ ਰਿਹਾ, ਤੁਸੀਂ ਵੇਖ ਲਓ। ਔਰ ਇੱਥੋਂ ਜਿਹੜਾ ਦਰਿਆ ਇੱਥੋਂ ਹੀ ਟੁੱਟਿਆ ਸੀਗਾ ਔਰ 2023 ਦੇ ਵਿੱਚ ਵੀ ਜਿਹੜਾ ਇੱਧਰ ਗੱਟੀਆਂ ਜਾਂ ਇੱਧਰ ਲਾਗੇ ਤਾਗੇ ਪਿੰਡਾਂ 'ਚ ਪਾਣੀ ਆਇਆ ਸੀਗਾ, ਇਸ ਜਗ੍ਹਾ ਤੋਂ ਹੀ ਦਰਿਆ ਟੁੱਟਿਆ ਸੀ ਔਰ ਪਾਣੀ ਪਹੁੰਚਿਆ ਸੀ। ਔਰ ਪੂਰੇ ਉਫਾਨ ਤੇ ਆ ਇਹ ਸਤਲੁਜ ਦਾ ਪਾਣੀ। ਹਾਲਾਂਕਿ ਗੱਟੇ ਗੁੱਟੇ ਲਾ ਕੇ ਇੱਥੇ ਪ੍ਰਸ਼ਾਸਨ ਨੇ ਬੰਨਣ ਦੀ ਕੋਸ਼ਿਸ਼ ਕੀਤੀ ਆ, ਇੱਥੇ ਪਿਛਲੇ 1-2 ਦਿਨ ਪ੍ਰਸ਼ਾਸਨ ਲੱਗਾ ਰਿਹਾ ਹੈ, ਪਰ ਹਾਲਾਤ ਜਿਹੜੇ ਨੇ ਉਹ ਅੱਜ ਕਾਫੀ ਜ਼ਿਆਦਾ ਖਰਾਬ ਨੇ ਕਿਉਂਕਿ ਇੱਕ ਪਾਸੇ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਆ ਤੇ ਦੂਜੇ ਪਾਸੇ ਪਾਣੀ ਦਾ ਪੱਧਰ ਵੀ ਬਹੁਤ ਜ਼ਿਆਦਾ ਤੇਜ਼ ਆ। ਸਪੀਡ ਪਾਣੀ ਦੀ ਵੀ ਬਹੁਤ ਜ਼ਿਆਦਾ ਉਫਾਨ ਦੇ ਉੱਤੇ ਆ, ਤੁਸੀਂ ਨਜ਼ਰ ਮਾਰ ਸਕਦੇ ਹੋ ਔਰ ਆਪ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕੀ ਹਾਲਾਤ ਨੇ। ਔਰ ਇੱਥੋਂ ਬੰਨ ਬਿਲਕੁਲ ਕਹਿ ਸਕਦੇ ਵੀ ਟੁੱਟ ਚੁੱਕਿਆ ਹੈ। ਆ ਨਜ਼ਰ ਮਾਰ ਲਓ, ਇੱਥੇ ਗੱਟੇ ਗੁੱਟੇ ਲਾਏ ਆ, ਪਰ ਇੱਥੋਂ ਪਾਣੀ ਦਰਿਆ ਦਾ ਪੈਣਾ ਸ਼ੁਰੂ ਹੋ ਗਿਆ। ਆ ਨਜ਼ਰ ਮਾਰ ਲਓ, ਇੱਥੋਂ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ ਆ, ਉੱਪਰ ਦੀ ਪਾਣੀ ਨਿਕਲਣਾ ਸ਼ੁਰੂ ਹੋ ਗਿਆ। ਇਹ ਬਿਲਕੁਲ ਕਿਨਾਰਾ ਹੈ ਦਰਿਆ ਦਾ ਜਿੱਥੋਂ ਸ਼ੁਰੂਆਤ ਹੈ ਪਾਣੀ ਦੇ ਟੁੱਟਣ ਦੀ। ਫਿਰੋਜ਼ਪੁਰ ਦੀਆਂ ਇਹ ਤਸਵੀਰਾਂ ਨੇ ਟੈਂਡੀ ਵਾਲੇ ਦੇ ਲਾਗੇ ਦੀਆਂ ਔਰ ਗੱਟੀਆਂ ਨੂੰ ਪਾਣੀ ਇੱਥੋਂ ਜਾਣਾ ਹੈ। ਬਿਲਕੁਲ ਆਹ ਸਾਰਾ ਥੱਲੋਂ ਖੁਰਦਾ ਨਜ਼ਰ ਆ ਰਿਹਾ, ਮਿੱਟੀ ਸਾਰੀ ਪੋਲੀ ਹੋ ਚੁੱਕੀ ਆ। ਕਿਸੇ ਟਾਈਮ ਵੀ ਜਿਹੜਾ ਇੱਥੋਂ ਟੁੱਟ ਸਕਦਾ। ਬਾਈ ਜੀ, ਇੱਧਰ ਹੀ ਆ ਜਾਓ, ਇੱਧਰ ਹੀ ਆ ਜਾਓ ਬਾਈ ਜੀ। ਆਵੇ ਇੱਥੋਂ ਆਹ ਸਾਰੀ ਸਾਰੀ, ਹਾਂ, ਉਹ ਦਿਖਾਉਣੇ ਆ। ਇੱਥੋਂ ਆ ਸਾਰਾ ਖੁਰ ਰਿਹਾ ਆ। ਮੈਂ ਇੱਥੋਂ ਬਿਲਕੁਲ ਥੱਲੋਂ ਜਿਹੜੀ ਮਿੱਟੀ ਆ ਉਹ ਖੁਰਦੀ ਜਾ ਰਹੀ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਆ ਜਾਓ, ਇੱਧਰ ਆ ਕੇ ਵੀਡੀਓ ਬਣਾਓ ਕਿਉਂਕਿ ਬਾਰਿਸ਼ ਵੀ ਤੇਜ਼ ਆ ਔਰ ਇੱਥੋਂ ਕਿਸੇ ਟਾਈਮ ਵੀ ਜਿਹੜਾ ਬੰਨ ਟੁੱਟ ਸਕਦਾ। ਔਰ ਕੋਸ਼ਿਸ਼ ਸੀ ਵੀ ਇੱਥੋਂ ਦੀ ਜਿਹੜੇ ਹਾਲਾਤ ਨੇ ਉਹ ਪ੍ਰਸ਼ਾਸਨ ਦੇ ਕੰਨਾਂ 'ਚ ਪਾਈਏ, ਪ੍ਰਸ਼ਾਸਨ ਨੂੰ ਦਿਖਾਈਏ ਇੱਥੋਂ ਦੇ ਕੀ ਹਾਲਾਤ ਨੇ। ਇੰਨੇ ਮਾੜੇ ਹਾਲਾਤ ਹੋਏ ਪਏ ਨੇ ਕਿ ਕੁਝ ਸਕਿੰਟਾਂ ਦੇ ਵਿੱਚ ਇੱਥੋਂ ਜਿਹੜਾ ਬੰਨ ਆ ਇਹ ਟੁੱਟਣ ਦੇ ਆਸਾਰ ਨੇ। ਬਿਲਕੁਲ ਦਰਿਆ ਦੇ ਕੰਢੇ ਦੀਆਂ ਇਹ ਲਾਈਵ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਸਤਲੁਜ ਦਾ ਪਾਣੀ ਚੱਲ ਰਿਹਾ ਔਰ ਦੂਜੇ ਪਾਸੇ ਆਹ ਦਰਿਆ ਹੈ। ਔਰ ਆਹ ਜਿਹੜਾ ਡਰੇਨ ਆ, ਆਹ ਤੁਸੀਂ ਨਜ਼ਰ ਮਾਰ ਲਓ, ਇਹ 20-30 ਫੁੱਟ ਦੇ ਆਸ-ਪਾਸ ਇਸ ਦੀ ਡੂੰਘਾਈ ਆ ਇਹਦੀ, 20-30 ਫੁੱਟ ਦੇ, ਔਰ ਬਰਾਬਰ ਪਾਣੀ ਹੋਇਆ ਪਿਆ, ਯਾਨੀ ਕਿ ਵਿਚਾਲੇ ਸਿਰਫ ਆ ਇੱਕ ਛੋਟਾ ਜਿਹਾ ਬੰਨ ਜਿਹੜਾ ਇਹ ਬੰਨੀ ਇਹਨੂੰ ਕਹਿ ਸਕਦੇ ਹੁਣ ਇਹ ਬਚੀ ਆ। ਔਰ ਹਾਲਾਤ ਕੀ ਨੇ? 23 ਚ ਵੀ ਇੱਥੇ ਕਾਫੀ ਮਾੜੇ ਹਾਲਾਤ ਹੋਏ ਸੀ ਔਰ ਇੱਥੋਂ ਉਦੋਂ ਵੀ BSF ਨੇ ਔਰ ਲੋਕਾਂ ਨੇ ਨਾਲ ਲੱਗ ਕੇ ਇਸ ਬੰਨ ਨੂੰ ਬੰਨਿਆ ਸੀਗਾ, ਪਰ ਹੁਣ ਇਹ ਬੰਨ ਫਿਰ ਟੁੱਟਣ ਦੀ ਕਗਾਰ ਦੇ ਉੱਤੇ ਖੜਾ ਹੋਇਆ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇੱਥੇ ਕਾਫੀ ਸਾਰੇ ਪਿੰਡ ਜਿਹੜੇ ਨੇ ਉਹ ਖਾਲੀ, ਉਹਨਾਂ ਦੇ ਜਿਹੜੇ ਪਸ਼ੂ ਡੰਗਰ ਨੇ ਉਹ ਦੂਰ ਲੈ ਕੇ ਲੋਕ ਜਾਂਦੇ ਨਜ਼ਰ ਆ ਰਹੇ ਨੇ। ਔਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਹੱਦ ਤੱਕ ਵਧਿਆ ਹੋਇਆ। ਬਾਈ ਜੀ, ਇੱਧਰਲੇ ਪਾਸੇ ਆ ਜਾਓ ਜੀ, ਇੱਧਰਲੇ ਪਾਸੇ, ਇੱਥੇ ਥੋੜਾ ਜਿਹਾ ਠੀਕ ਲੱਗਦਾ ਜਗ੍ਹਾ, ਤਾਂ ਗੱਲਬਾਤ ਵੀ ਕਰਦੇ ਕਿਉਂਕਿ ਪਿੰਡਾਂ ਦੇ ਲੋਕ ਵੀ ਸਾਡੇ ਨਾਲ ਮੌਜੂਦ ਨੇ। ਇੱਥੇ ਆ ਜਾਓ ਬਾਈ ਜੀ, ਅੱਗੇ, ਇੱਧਰ ਅੱਗੇ ਆ ਜਾਓ, ਇੱਥੇ, ਇੱਥੇ ਆ ਜਾਓ, ਇੱਥੇ ਇਹ ਜਗ੍ਹਾ ਦੇ। ਕੀ ਕੀ ਹਾਲਾਤ ਨੇ ਬਾਈ ਜੀ ਹੁਣ ਆ ਜਿਹੜੇ ਆਪਾਂ ਦੇਖੇ ਆ?
ਹਾਲਾਤ ਵੀ ਜੀ ਬਹੁਤ ਮਾੜੇ ਆ ਜੀ। ਇਹ ਬੰਨ ਗਿਆ, ਬਸ ਥੋੜੀ ਕਸਰ ਰਹਿ ਗਈ, ਬੰਨ ਬਸ ਟੁੱਟਣ ਵਾਲਾ ਹੀ ਹੈ ਬਸ।
ਅੱਛਾ ਅੱਛਾ,
ਤੇ ਇੱਥੇ ਦੇ ਪਿੰਡਾਂ ਦੇ ਪਿੰਡ ਤਬਾਹ ਹੋ ਜਾਣਗੇ ਜੇ ਇੱਧਰ ਪਾਣੀ ਪੈ ਗਿਆ। ਪਾਣੀ ਜ਼ਿਆਦਾ ਤੇ ਇੱਧਰ ਵੜ ਚੁੱਕਾ ਹੈ, ਬਸ ਥੋੜਾ ਹੀ ਰਹਿ ਗਿਆ ਬਸ ਟੁੱਟਣ ਵਾਲਾ।
ਹਾਂ, ਅੱਛਾ, ਇਹ ਉੱਥੋਂ ਤਾਂ ਜਮਾਂ ਜਗ੍ਹਾ ਪੋਲੀ ਹੋ ਗਈ ਸੀ, ਇਹ ਗੱਟੇ ਗੁੱਟੇ ਹੁਣ ਹੀ ਲਾਏ ਨੇ?
ਗੱਟੇ ਲਾਏ ਸੀ, ਸਵੇਰੇ ਲਾਏ ਸੀ, ਬਾਰਿਸ਼ ਬਹੁਤ ਪੈ ਰਹੀ ਆ ਤੇ ਗੱਟੇ ਵੀ ਖੋਰ ਰੱਖੇ ਆ, ਗੱਟੇ ਬਸ ਜਾ ਰਹੇ ਹੌਲੇ ਹੌਲੇ ਬਸ।
ਕਿੰਨੇ ਪਿੰਡ ਰੁੜ ਸਕਦੇ ਆ ਇੱਧਰ ਜੇ ਇੱਥੋਂ ਟੁੱਟ ਗਿਆ? ਜਿਵੇਂ ਉਹ ਟੁੱਟ ਗਿਆ, ਮੈਨੂੰ ਲੱਗਦਾ ਅੱਧੇ ਘੰਟੇ 'ਚ ਟੁੱਟ ਜਾਊਗਾ।
ਇੱਥੋਂ ਤਾਂ ਬਸ ਸਿਰਫ ਹੈਗਾ 10 ਮਿੰਟ, 10 ਮਿੰਟ ਵੀ ਮਸਾ ਖੇਗਾ ਤੇ ਬਸ ਇਹ ਟੁੱਟ ਜਾਏਗਾ, ਤਾਂ ਪਿੰਡਾਂ ਦੇ ਪਿੰਡ ਤਬਾਹ ਹੋ ਜਾਂਦੇ। 21 22 ਪਿੰਡ ਹੈ ਇੱਧਰ।
21 22 ਪਿੰਡ, ਯਾਨੀ ਕਿ ਇੱਥੋਂ 23 'ਚ ਵੀ ਟੁੱਟਿਆ ਸੀ।
ਹਾਂਜੀ ਹਾਂ, ਇੱਥੋਂ ਟੁੱਟਿਆ ਸੀ ਉਦੋਂ ਇਹਨਾਂ ਚ ਬਣਾਇਆ ਸੀ, ਮਿੰਟਰੀ ਵਾਲੇ ਬਣਾਇਆ ਸੀ ਬੰਨ, ਆਰਜੀ ਤੌਰ ਤੇ ਬਣਾਇਆ ਸੀ ਤੇ ਬਸ ਪ੍ਰਸ਼ਾਸਨ ਨੇ ਨਹੀਂ ਕੋਈ ਇਹਨੇ ਗੱਲ ਨਹੀਂ ਸੁਣੀ, ਬਸ ਆਪਦੇ ਪੱਲੂ ਹੀ ਪੈਸਾ ਪੂਸਾ ਇਕੱਠਾ ਕਰਕੇ ਬੰਨ ਬਣਾਇਆ ਸੀ।
ਹਾਂ, ਆ ਗੱਟੇ ਗੁੱਟੇ ਲਾਉਂਦੇ ਰਹੇ ਇੱਥੇ
ਹਾਂ, ਪਿਛਲੀ ਵਾਰ 23 ਵਿੱਚ ਹੀ ਲਾਏ, ਹੁਣ ਵੀ ਲਾਏ, ਪਰ ਹੁਣ ਗੱਟੇ ਜ਼ਰੂਰ ਲਾਏ ਨੇ, ਪਰ ਸਾਰੇ ਖੁੱਲੇ ਲੱਗਦੇ ਰਹੇ ਨੇ।
ਉਵੇਂ ਹੀ।
ਮੈਂ ਕਈ ਵਾਰੀ ਕਿਹਾ ਪ੍ਰਸ਼ਾਸਨ ਤੇ ਆਦਮੀ ਸੀ ਜਿਹੜੇ ਵੀਡੀਓ ਦਫ਼ਤਰ, ਪਰ ਉਹਨਾਂ ਕਹਿਣਾ ਨਹੀਂ ਮੰਨਣਾ, ਕਹਿੰਦਾ ਇਹ ਨਰੇਗਾ ਦਾ ਕੰਮ ਇਵੇਂ ਹੀ ਚੱਲੇਗਾ।
ਹੂੰ,
ਮੈਡਮ ਡੀਸੀ ਆਏ ਸੀ, ਉਹਨਾਂ ਨੂੰ ਮੈਂ ਖੁਦ ਕਿਹਾ ਜੀ ਕੋਈ ਜਿਹੜੇ ਜਾਣਕਾਰ ਬੰਦੇ ਨੇ ਉਹ ਲਗਾਇਆ ਜੇ, ਕਿਉਂਕਿ ਪਿੰਡਾਂ ਵਾਲੇ ਤੋਂ ਗੱਟੇ ਨਹੀਂ ਸਹੀ ਲਗਾਏ ਜਾਣੇ।
ਹਾਂ,
ਨਾਲੇ ਜੋ ਕਰੇਟ ਬੰਨੇ ਸੀ ਇਹਨਾਂ ਰੱਸੀਆਂ ਦੇ, ਉਹ 2 ਸਾਲ ਪੁਰਾਣੇ 23 ਦੇ ਰੱਸੀਆਂ ਦੇ ਕਰੇਟ ਬੰਨੇ, ਉਹ ਲਾਏ, ਜਦੋਂ ਕਰੇਟ ਸੁੱਟਦੇ ਸੀ ਸਾਰੇ ਟੁੱਟ ਜਾਂਦੇ ਸੀ।
ਹੂੰ। ਪਰ ਬਾਕੀ ਹਾਲਾਤ ਮਾੜੇ ਨੇ ਕੁੱਲ ਮਿਲਾ ਕੇ ਮੰਨੀਏ।
ਨਵੀਂ ਰੱਸੀ ਨਹੀਂ ਲਾਈ ਕੋਈ ਵੀ।
ਬਾਈ ਜੀ, ਹਾਲਾਤ ਕਿਵੇਂ?
ਬਹੁਤ ਮਾੜੇ ਨੇ,
ਅੱਜ ਜੇ ਟੁੱਟ ਗਿਆ ਨੁਕਸਾਨ ਹੈਗਾ?
ਬਹੁਤ ਜ਼ਿਆਦਾ ਨੁਕਸਾਨ ਹੈ।
ਬਿਲਕੁਲ, ਜਿਹੜੇ ਨੇ ਕਾਫੀ ਜ਼ਿਆਦਾ ਖਰਾਬ ਨੇ ਇੱਥੋਂ ਦੇ, ਕਿਉਂਕਿ ਦੱਸ ਰਹੇ ਨੇ ਕਿ 10-15 ਮਿੰਟ ਦੀ ਮਾਰ ਆ ਇਸ ਬੰਨ ਦੀ, ਜਿਹੜਾ ਬੰਨ ਟੁੱਟ ਸਕਦਾ ਹੈ। ਇਧਰਲੇ ਪਾਸੇ ਜਿਹੜੀ ਆ ਤਸਵੀਰ ਆ, ਇਹ 10 ਕੁ ਮਿੰਟ ਦੇ 15 ਮਿੰਟ ਦੇ ਵਿੱਚ ਕਹਿੰਦੇ ਵੀ ਇਹਦੇ ਟੁੱਟਣ ਦੇ ਸਾਰ ਨੇ, ਪਰ ਵੈਸੇ ਤਾਂ ਟੁੱਟਿਆਂ ਗਈ ਹੈ ਕਿਉਂਕਿ ਉੱਪਰ ਦੀ ਜਿਹੜਾ ਪਾਣੀ ਆ, ਉੱਪਰ ਦੀ ਪਾਣੀ ਪੈ ਕੇ ਇੱਧਰ ਸੇਵਨ ਵਾਲੇ ਦੇ ਵਿੱਚ ਆ ਜਿਹੜਾ ਡਰੇਨ ਇੱਧਰ ਹੈਗਾ ਫੁੱਲ ਬਟਾ ਫੁੱਲ ਹੋਇਆ ਪਿਆ। ਬਾਕੀ ਦੇਖਦੇ ਆ ਹੁਣ ਪ੍ਰਸ਼ਾਸਨ ਇਹਨਾਂ ਦੀ ਕੀ ਮਦਦ ਕਰਦਾ ਹੈ, ਪ੍ਰਸ਼ਾਸਨ ਤੇ ਕੁਝ ਕਰਦਾ ਹੈ ਜਾਂ ਫਿਰ ਨਹੀਂ, ਇਹ ਆਉਣ ਵਾਲੇ ਸਮੇਂ ਤੇ ਨਿਰਭਰ ਆ। ਤੁਸੀਂ ਵੀ ਆਪਣੀ ਰਾਏ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੋ। ਸਤਲੁਜ ਦਰਿਆ ਦੇ ਬਿਲਕੁਲ ਉਸ ਬੰਨ ਤੇ ਆ ਜਿੱਥੋਂ 2023 ਦੇ ਵਿੱਚ ਵੀ ਟੁੱਟਿਆ ਸੀ ਤੇ ਹੁਣ ਇੱਥੇ ਪ੍ਰਸ਼ਾਸਨ ਗੱਟੇ ਲਾਉਂਦਾ ਪਿਆ ਸੀਗਾ। ਗੱਟੇ ਲਾਏ ਨੇ ਹਾਲਾਂਕਿ, ਪਰ ਲੱਗਦਾ ਨਹੀਂ ਕਿਉਂਕਿ ਹਾਲਾਤ ਤੁਹਾਡੇ ਸਾਹਮਣੇ ਨੇ। ਬਿਲਕੁਲ ਕਿਨਾਰਾ ਸਤਲੁਜ ਦਾ, ਸਤਲੁਜ ਦਾ ਬਿਲਕੁਲ ਕਿਨਾਰਾ ਹੈ ਆ, ਸਾਹਮਣੇ ਸਤਲੁਜ ਵਗ ਰਿਹਾ, ਤੁਸੀਂ ਵੇਖ ਲਓ। ਔਰ ਇੱਥੋਂ ਜਿਹੜਾ ਦਰਿਆ ਇੱਥੋਂ ਹੀ ਟੁੱਟਿਆ ਸੀਗਾ ਔਰ 2023 ਦੇ ਵਿੱਚ ਵੀ ਜਿਹੜਾ ਇੱਧਰ ਗੱਟੀਆਂ ਜਾਂ ਇੱਧਰ ਲਾਗੇ ਤਾਗੇ ਪਿੰਡਾਂ 'ਚ ਪਾਣੀ ਆਇਆ ਸੀਗਾ, ਇਸ ਜਗ੍ਹਾ ਤੋਂ ਹੀ ਦਰਿਆ ਟੁੱਟਿਆ ਸੀ ਔਰ ਪਾਣੀ ਪਹੁੰਚਿਆ ਸੀ ਔਰ ਪੂਰੇ ਉਫਾਨ ਤੇ ਆ ਇਹ ਸਤਲੁਜ ਦਾ ਪਾਣੀ। ਹਾਲਾਂਕਿ ਗੱਟੇ ਗੁੱਟੇ ਲਾ ਕੇ ਇੱਥੇ ਪ੍ਰਸ਼ਾਸਨ ਨੇ ਬੰਨਣ ਦੀ ਕੋਸ਼ਿਸ਼ ਕੀਤੀ ਆ, ਇੱਥੇ ਪਿਛਲੇ 1-2 ਦਿਨ ਪ੍ਰਸ਼ਾਸਨ ਲੱਗਾ ਰਿਹਾ ਹੈ, ਪਰ ਹਾਲਾਤ ਜਿਹੜੇ ਨੇ ਉਹ ਅੱਜ ਕਾਫੀ ਜ਼ਿਆਦਾ ਖਰਾਬ ਨੇ ਕਿਉਂਕਿ ਇੱਕ ਪਾਸੇ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਆ ਤੇ ਦੂਜੇ ਪਾਸੇ ਪਾਣੀ ਦਾ ਪੱਧਰ ਵੀ ਬਹੁਤ ਜ਼ਿਆਦਾ ਤੇਜ਼ ਆ, ਸਪੀਡ ਪਾਣੀ ਦੀ ਵੀ ਬਹੁਤ ਜ਼ਿਆਦਾ ਉਫਾਨ ਦੇ ਉੱਤੇ ਆ, ਤੁਸੀਂ ਨਜ਼ਰ ਮਾਰ ਸਕਦੇ ਹੋ।
ਔਰ ਆਪ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕੀ ਹਾਲਾਤ ਨੇ। ਔਰ ਇੱਥੋਂ ਬੰਨ ਬਿਲਕੁਲ ਕਹਿ ਸਕਦੇ ਵੀ ਟੁੱਟ ਚੁੱਕਿਆ ਹੈ। ਆ ਨਜ਼ਰ ਮਾਰ ਲਓ, ਇੱਥੇ ਗੱਟੇ ਗੁੱਟੇ ਲਾਏ ਆ, ਪਰ ਇੱਥੋਂ ਪਾਣੀ ਦਰਿਆ ਦਾ ਪੈਣਾ ਸ਼ੁਰੂ ਹੋ ਗਿਆ। ਆ ਨਜ਼ਰ ਮਾਰ ਲਓ, ਇੱਥੋਂ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ ਆ, ਉੱਪਰ ਦੀ ਪਾਣੀ ਨਿਕਲਣਾ ਸ਼ੁਰੂ ਹੋ ਗਿਆ। ਇਹ ਬਿਲਕੁਲ ਕਿਨਾਰਾ ਹੈ ਦਰਿਆ ਦਾ, ਜਿੱਥੋਂ ਸ਼ੁਰੂਆਤ ਹੈ ਪਾਣੀ ਦੇ ਟੁੱਟਣ ਦੀ। ਫਿਰੋਜ਼ਪੁਰ ਦੀਆਂ ਇਹ ਤਸਵੀਰਾਂ ਨੇ ਟੈਂਡੀ ਵਾਲੇ ਦੇ ਲਾਗੇ ਦੀਆਂ, ਔਰ ਗੱਟੀਆਂ ਨੂੰ ਪਾਣੀ ਇੱਥੋਂ ਜਾਣਾ ਹੈ। ਬਿਲਕੁਲ ਆਹ ਸਾਰਾ ਥੱਲੋਂ ਖੁਰਦਾ ਨਜ਼ਰ ਆ ਰਿਹਾ, ਮਿੱਟੀ ਸਾਰੀ ਪੋਲੀ ਹੋ ਚੁੱਕੀ ਆ। ਕਿਸੇ ਟਾਈਮ ਵੀ ਜਿਹੜਾ ਇੱਥੋਂ ਟੁੱਟ ਸਕਦਾ। ਬਾਈ ਜੀ, ਇੱਧਰ ਹੀ ਆ ਜਾਓ, ਇੱਧਰ ਹੀ ਆ ਜਾਓ ਬਾਈ ਜੀ। ਆਵੇ ਇੱਥੋਂ ਆਹ ਸਾਰੀ ਸਾਰੀ, ਹਾਂ, ਉਹ ਦਿਖਾਉਣੇ ਆ। ਇੱਥੋਂ ਆ ਸਾਰਾ ਖੁਰ ਰਿਹਾ ਆ। ਮੈਂ ਇੱਥੋਂ ਬਿਲਕੁਲ ਥੱਲੋਂ ਜਿਹੜੀ ਮਿੱਟੀ ਆ ਉਹ ਖੁਰਦੀ ਜਾ ਰਹੀ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਆ ਜਾਓ, ਇੱਧਰ ਆ ਕੇ ਵੀਡੀਓ ਬਣਾਓ, ਕਿਉਂਕਿ ਬਾਰਿਸ਼ ਵੀ ਤੇਜ਼ ਆ ਔਰ ਇੱਥੋਂ ਕਿਸੇ ਟਾਈਮ ਵੀ ਜਿਹੜਾ ਬੰਨ ਟੁੱਟ ਸਕਦਾ। ਔਰ ਕੋਸ਼ਿਸ਼ ਸੀ ਵੀ ਇੱਥੋਂ ਦੀ ਜਿਹੜੇ ਹਾਲਾਤ ਨੇ ਉਹ ਪ੍ਰਸ਼ਾਸਨ ਦੇ ਕੰਨਾਂ 'ਚ ਪਾਈਏ, ਪ੍ਰਸ਼ਾਸਨ ਨੂੰ ਦਿਖਾਈਏ ਇੱਥੋਂ ਦੇ ਕੀ ਹਾਲਾਤ ਨੇ। ਇੰਨੇ ਮਾੜੇ ਹਾਲਾਤ ਹੋਏ ਪਏ ਨੇ ਕਿ ਕੁਝ ਸਕਿੰਟਾਂ ਦੇ ਵਿੱਚ ਇੱਥੋਂ ਜਿਹੜਾ ਬੰਨ ਆ ਇਹ ਟੁੱਟਣ ਦੇ ਆਸਾਰ ਨੇ। ਬਿਲਕੁਲ ਦਰਿਆ ਦੇ ਕੰਢੇ ਦੀਆਂ ਇਹ ਲਾਈਵ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਸਤਲੁਜ ਦਾ ਪਾਣੀ ਚੱਲ ਰਿਹਾ ਔਰ ਦੂਜੇ ਪਾਸੇ ਆਹ ਦਰਿਆ ਹੈ। ਔਰ ਆਹ ਜਿਹੜਾ ਡਰੇਨ ਆ, ਆਹ ਤੁਸੀਂ ਨਜ਼ਰ ਮਾਰ ਲਓ, ਇਹ 20-30 ਫੁੱਟ ਦੇ ਆਸ-ਪਾਸ ਇਸ ਦੀ ਡੂੰਘਾਈ ਆ ਇਹਦੀ, 20-30 ਫੁੱਟ ਦੇ, ਔਰ ਬਰਾਬਰ ਪਾਣੀ ਹੋਇਆ ਪਿਆ, ਯਾਨੀ ਕਿ ਵਿਚਾਲੇ ਸਿਰਫ ਆ ਇੱਕ ਛੋਟਾ ਜਿਹਾ ਬੰਨ ਜਿਹੜਾ ਇਹ ਬੰਨੀ ਇਹਨੂੰ ਕਹਿ ਸਕਦੇ ਹੁਣ ਇਹ ਬਚੀ ਆ। ਔਰ ਹਾਲਾਤ ਕੀ ਨੇ? 23 ਚ ਵੀ ਇੱਥੇ ਕਾਫੀ ਮਾੜੇ ਹਾਲਾਤ ਹੋਏ ਸੀ ਔਰ ਇੱਥੋਂ ਉਦੋਂ ਵੀ BSF ਨੇ ਔਰ ਲੋਕਾਂ ਨੇ ਨਾਲ ਲੱਗ ਕੇ ਇਸ ਬੰਨ ਨੂੰ ਬੰਨਿਆ ਸੀਗਾ, ਪਰ ਹੁਣ ਇਹ ਬੰਨ ਫਿਰ ਟੁੱਟਣ ਦੀ ਕਗਾਰ ਦੇ ਉੱਤੇ ਖੜਾ ਹੋਇਆ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇੱਥੇ ਕਾਫੀ ਸਾਰੇ ਪਿੰਡ ਜਿਹੜੇ ਨੇ ਉਹ ਖਾਲੀ, ਉਹਨਾਂ ਦੇ ਜਿਹੜੇ ਪਸ਼ੂ ਡੰਗਰ ਨੇ ਉਹ ਦੂਰ ਲੈ ਕੇ ਲੋਕ ਜਾਂਦੇ ਨਜ਼ਰ ਆ ਰਹੇ ਨੇ। ਔਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਹੱਦ ਤੱਕ ਵਧਿਆ ਹੋਇਆ। ਬਾਈ ਜੀ, ਇੱਧਰਲੇ ਪਾਸੇ ਆ ਜਾਓ ਜੀ, ਇੱਧਰਲੇ ਪਾਸੇ, ਇੱਥੇ ਥੋੜਾ ਜਿਹਾ ਠੀਕ ਲੱਗਦਾ ਜਗ੍ਹਾ, ਤਾਂ ਗੱਲਬਾਤ ਵੀ ਕਰਦੇ ਕਿਉਂਕਿ ਪਿੰਡਾਂ ਦੇ ਲੋਕ ਵੀ ਸਾਡੇ ਨਾਲ ਮੌਜੂਦ ਨੇ। ਇੱਥੇ ਆ ਜਾਓ ਬਾਈ ਜੀ, ਅੱਗੇ, ਇੱਧਰ ਅੱਗੇ ਆ ਜਾਓ, ਇੱਥੇ ਇੱਥੇ ਆ ਜਾਓ, ਇੱਥੇ ਇਹ ਜਗ੍ਹਾ ਦੇ ਕੀ ਕੀ ਹਾਲਾਤ ਨੇ ਬਾਈ ਜੀ ਹੁਣ ਆ ਜਿਹੜੇ ਆਪਾਂ ਦੇਖੇ ਆ?
ਹਾਲਾਤ ਵੀ ਜੀ ਬਹੁਤ ਮਾੜੇ ਆ ਜੀ। ਇਹ ਬੰਨ ਗਿਆ, ਬਸ ਥੋੜੀ ਕਸਰ ਰਹਿ ਗਈ, ਬੰਨ ਬਸ ਟੁੱਟਣ ਵਾਲਾ ਹੀ ਹੈ ਬਸ।
ਅੱਛਾ ਅੱਛਾ,
ਤੇ ਇੱਥੇ ਦੇ ਪਿੰਡਾਂ ਦੇ ਪਿੰਡ ਤਬਾਹ ਹੋ ਜਾਣਗੇ ਜੇ ਇੱਧਰ ਪਾਣੀ ਪੈ ਗਿਆ। ਪਾਣੀ ਜ਼ਿਆਦਾ ਤੇ ਇੱਧਰ ਵੜ ਚੁੱਕਾ ਹੈ, ਬਸ ਥੋੜਾ ਹੀ ਰਹਿ ਗਿਆ ਬਸ ਟੁੱਟਣ ਵਾਲਾ।
ਹਾਂ, ਅੱਛਾ, ਇਹ ਉੱਥੋਂ ਤਾਂ ਜਮਾਂ ਜਗ੍ਹਾ ਪੋਲੀ ਹੋ ਗਈ ਸੀ, ਇਹ ਗੱਟੇ ਗੁੱਟੇ ਹੁਣ ਹੀ ਲਾਏ ਨੇ?
ਗੱਟੇ ਲਾਏ ਸੀ, ਸਵੇਰੇ ਲਾਏ ਸੀ, ਬਾਰਿਸ਼ ਬਹੁਤ ਪੈ ਰਹੀ ਆ ਤੇ ਗੱਟੇ ਵੀ ਖੋਰ ਰੱਖੇ ਆ, ਗੱਟੇ ਬਸ ਜਾ ਰਹੇ ਹੌਲੇ ਹੌਲੇ ਬਸ।
ਕਿੰਨੇ ਪਿੰਡ ਰੁੜ ਸਕਦੇ ਆ ਇੱਧਰ ਜੇ ਇੱਥੋਂ ਟੁੱਟ ਗਿਆ? ਜਿਵੇਂ ਉਹ ਟੁੱਟ ਗਿਆ, ਮੈਨੂੰ ਲੱਗਦਾ ਅੱਧੇ ਘੰਟੇ 'ਚ ਟੁੱਟ ਜਾਊਗਾ।
ਇੱਥੋਂ ਤਾਂ ਬਸ ਸਿਰਫ ਹੈਗਾ 10 ਮਿੰਟ, 10 ਮਿੰਟ ਵੀ ਮਸਾ ਖੇਗਾ ਤੇ ਬਸ ਇਹ ਟੁੱਟ ਜਾਏਗਾ ਤਾਂ ਪਿੰਡਾਂ ਦੇ ਪਿੰਡ ਤਬਾਹ ਹੋ ਜਾਂਦੇ। 21 22 ਪਿੰਡ ਹੈ ਇੱਧਰ।
21 22 ਪਿੰਡ।
ਹਾਂਜੀ।
ਯਾਨੀ ਕਿ ਇੱਥੋਂ 23 ਚ ਵੀ ਟੁੱਟਿਆ ਸੀ?
ਹਾਂ, ਇੱਥੋਂ ਟੁੱਟਿਆ ਸੀ ਉਦੋਂ ਇਹਨਾਂ ਚ ਬਣਾਇਆ ਸੀ, ਮਿਲਟਰੀ ਵਾਲੇ ਬਣਾਇਆ ਸੀ ਬੰਨ, ਆਰਜੀ ਤੌਰ ਤੇ ਬਣਾਇਆ ਸੀ ਤੇ ਬਸ ਪ੍ਰਸ਼ਾਸਨ ਨੇ ਨਹੀਂ ਕੋਈ ਇਹਨੇ ਗੱਲ ਨਹੀਂ ਸੁਣੀ, ਬਸ ਆਪਦੇ ਪੱਲੂ ਹੀ ਪੈਸਾ ਪੂਸਾ ਇਕੱਠਾ ਕਰਕੇ ਬੰਨ ਬਣਾਇਆ ਸੀ।
ਆ ਗੱਟੇ ਗੁੱਟੇ ਲਾਉਂਦੇ ਰਹੇ ਇੱਥੇ?
ਹਾਂ, ਪਿਛਲੀ ਵਾਰ 23 ਵਿੱਚ ਹੀ ਲਾਏ, ਹੁਣ ਵੀ ਲਾਏ, ਪਰ ਹੁਣ ਗੱਟੇ ਜ਼ਰੂਰ ਲਾਏ ਨੇ, ਪਰ ਸਾਰੇ ਖੁੱਲੇ ਲੱਗਦੇ ਰਹੇ ਨੇ।
ਉਵੇਂ ਹੀ?
ਮੈਂ ਕਈ ਵਾਰੀ ਕਿਹਾ ਪ੍ਰਸ਼ਾਸਨ ਤੇ ਆਦਮੀ ਸੀ ਜਿਹੜੇ ਵੀਡੀਓ ਦਫ਼ਤਰ, ਪਰ ਉਹਨਾਂ ਕਹਿਣਾ ਨਹੀਂ ਮੰਨਣਾ, ਕਹਿੰਦਾ ਇਹ ਨਰੇਗਾ ਦਾ ਕੰਮ ਇਵੇਂ ਹੀ ਚੱਲੇਗਾ। ਮੈਡਮ ਡੀਸੀ ਆਏ ਸੀ, ਉਹਨਾਂ ਨੂੰ ਮੈਂ ਖੁਦ ਕਿਹਾ ਜੀ ਕੋਈ ਜਿਹੜੇ ਜਾਣਕਾਰ ਬੰਦੇ ਨੇ ਉਹ ਲਗਾਇਆ ਜੇ, ਕਿਉਂਕਿ ਪਿੰਡਾਂ ਵਾਲੇ ਤੋਂ ਗੱਟੇ ਨਹੀਂ ਸਹੀ ਲਗਾਏ ਜਾਣੇ। ਨਾਲੇ ਜੋ ਕਰੇਟ ਬੰਨੇ ਸੀ ਇਹਨਾਂ ਰੱਸੀਆਂ ਦੇ, ਉਹ 2 ਸਾਲ ਪੁਰਾਣੇ 23 ਦੇ ਰੱਸੀਆਂ ਦੇ ਕਰੇਟ ਬੰਨੇ, ਉਹ ਲਾਏ, ਜਦੋਂ ਕਰੇਟ ਸੁੱਟਦੇ ਸੀ ਸਾਰੇ ਟੁੱਟ ਜਾਂਦੇ ਸੀ।
ਪਰ ਬਾਕੀ ਹਾਲਾਤ ਮਾੜੇ ਨੇ ਕੁੱਲ ਮਿਲਾ ਕੇ ਮੰਨੀਏ।
ਨਵੀਂ ਰੱਸੀ ਨਹੀਂ ਲਾਈ ਕੋਈ।
ਬਾਈ ਜੀ, ਹਾਲਾਤ ਕਿਵੇਂ?
ਬਹੁਤ ਮਾੜੇ ਨੇ।
ਅੱਜ ਜੇ ਟੁੱਟ ਗਿਆ ਨੁਕਸਾਨ ਹੈਗਾ?
ਬਹੁਤ ਜ਼ਿਆਦਾ ਨੁਕਸਾਨ ਹੈ।
ਬਿਲਕੁਲ, ਜਿਹੜੇ ਨੇ ਕਾਫੀ ਜ਼ਿਆਦਾ ਖਰਾਬ ਨੇ ਇੱਥੋਂ ਦੇ, ਕਿਉਂਕਿ ਦੱਸ ਰਹੇ ਨੇ ਕਿ 10-15 ਮਿੰਟ ਦੀ ਮਾਰ ਆ ਇਸ ਬੰਨ ਦੀ, ਜਿਹੜਾ ਬੰਨ ਟੁੱਟ ਸਕਦਾ ਹੈ। ਇਧਰਲੇ ਪਾਸੇ ਜਿਹੜੀ ਆ ਤਸਵੀਰ ਆ, ਇਹ 10 ਕੁ ਮਿੰਟ ਦੇ 15 ਮਿੰਟ ਦੇ ਵਿੱਚ ਕਹਿੰਦੇ ਵੀ ਇਹਦੇ ਟੁੱਟਣ ਦੇ ਆਸਾਰ ਨੇ, ਪਰ ਵੈਸੇ ਤਾਂ ਟੁੱਟਿਆਂ ਵਰਗਾ ਹੀ ਆ, ਕਿਉਂਕਿ ਉੱਪਰ ਦੀ ਜਿਹੜਾ ਪਾਣੀ ਆ, ਉੱਪਰ ਦੀ ਪਾਣੀ ਪੈ ਕੇ ਇੱਧਰ ਸੇਵਨ ਵਾਲੇ ਦੇ ਵਿੱਚ ਆ ਜਿਹੜਾ ਡਰੇਨ ਇੱਧਰ ਹੈਗਾ, ਫੁੱਲ ਬਟਾ ਫੁੱਲ ਹੋਇਆ ਪਿਆ। ਬਾਕੀ ਦੇਖਦੇ ਆ ਹੁਣ ਪ੍ਰਸ਼ਾਸਨ ਇਹਨਾਂ ਦੀ ਕੀ ਮਦਦ ਕਰਦਾ ਹੈ, ਪ੍ਰਸ਼ਾਸਨ ਤੇ ਕੁਝ ਕਰਦਾ ਹੈ ਜਾਂ ਫਿਰ ਨਹੀਂ, ਇਹ ਆਉਣ ਵਾਲੇ ਸਮੇਂ ਤੇ ਨਿਰਭਰ ਆ। ਤੁਸੀਂ ਵੀ ਆਪਣੀ ਰਾਏ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੋ।
ਪ੍ਰਸ਼ਾਸਨ ਤੇ ਆਦਮੀ ਸੀ ਜਿਹੜੇ ਵੀਡੀਓ ਦਫ਼ਤਰ, ਪਰ ਉਹਨਾਂ ਕਹਿਣਾ ਨਹੀਂ ਮੰਨਣਾ, ਕਹਿੰਦਾ ਇਹ ਨਰੇਗਾ ਦਾ ਕੰਮ ਇਵੇਂ ਹੀ ਚੱਲੇਗਾ। ਮੈਡਮ ਡੀਸੀ ਆਏ ਸੀ, ਉਹਨਾਂ ਨੂੰ ਮੈਂ ਖੁਦ ਕਿਹਾ ਜੀ ਕੋਈ ਜਿਹੜੇ ਜਾਣਕਾਰ ਬੰਦੇ ਨੇ ਉਹ ਲਗਾਇਆ ਜੇ, ਕਿਉਂਕਿ ਪਿੰਡਾਂ ਵਾਲੇ ਤੋਂ ਗੱਟੇ ਨਹੀਂ ਸਹੀ ਲਗਾਏ ਜਾਣੇ। ਨਾਲੇ ਜੋ ਕਰੇਟ ਬੰਨੇ ਸੀ ਇਹਨਾਂ ਰੱਸੀਆਂ ਦੇ, ਉਹ 2 ਸਾਲ ਪੁਰਾਣੇ 23 ਦੇ ਰੱਸੀਆਂ ਦੇ ਕਰੇਟ ਬੰਨੇ, ਉਹ ਲਾਏ, ਜਦੋਂ ਕਰੇਟ ਸੁੱਟਦੇ ਸੀ ਸਾਰੇ ਟੁੱਟ ਜਾਂਦੇ ਸੀ।
ਪਰ ਬਾਕੀ ਹਾਲਾਤ ਮਾੜੇ ਨੇ ਕੁੱਲ ਮਿਲਾ ਕੇ ਮੰਨੀਏ।
ਨਵੀਂ ਰੱਸੀ ਨਹੀਂ ਲਾਈ ਕੋਈ।
ਬਾਈ ਜੀ, ਹਾਲਾਤ ਕਿਵੇਂ?
ਬਹੁਤ ਮਾੜੇ ਨੇ।
ਅੱਜ ਜੇ ਟੁੱਟ ਗਿਆ ਨੁਕਸਾਨ ਹੈਗਾ?
ਬਹੁਤ ਜ਼ਿਆਦਾ ਨੁਕਸਾਨ ਹੈ।
ਬਿਲਕੁਲ, ਜਿਹੜੇ ਨੇ ਕਾਫੀ ਜ਼ਿਆਦਾ ਖਰਾਬ ਨੇ ਇੱਥੋਂ ਦੇ, ਕਿਉਂਕਿ ਦੱਸ ਰਹੇ ਨੇ ਕਿ 10-15 ਮਿੰਟ ਦੀ ਮਾਰ ਆ ਇਸ ਬੰਨ ਦੀ, ਜਿਹੜਾ ਬੰਨ ਟੁੱਟ ਸਕਦਾ ਹੈ। ਇਧਰਲੇ ਪਾਸੇ ਜਿਹੜੀ ਆ ਤਸਵੀਰ ਆ, ਇਹ 10 ਕੁ ਮਿੰਟ ਦੇ 15 ਮਿੰਟ ਦੇ ਵਿੱਚ ਕਹਿੰਦੇ ਵੀ ਇਹਦੇ ਟੁੱਟਣ ਦੇ ਆਸਾਰ ਨੇ, ਪਰ ਵੈਸੇ ਤਾਂ ਟੁੱਟਿਆਂ ਵਰਗਾ ਹੀ ਆ, ਕਿਉਂਕਿ ਉੱਪਰ ਦੀ ਜਿਹੜਾ ਪਾਣੀ ਆ, ਉੱਪਰ ਦੀ ਪਾਣੀ ਪੈ ਕੇ ਇੱਧਰ ਸੇਵਨ ਵਾਲੇ ਦੇ ਵਿੱਚ ਆ ਜਿਹੜਾ ਡਰੇਨ ਇੱਧਰ ਹੈਗਾ, ਫੁੱਲ ਬਟਾ ਫੁੱਲ ਹੋਇਆ ਪਿਆ। ਬਾਕੀ ਦੇਖਦੇ ਆ ਹੁਣ ਪ੍ਰਸ਼ਾਸਨ ਇਹਨਾਂ ਦੀ ਕੀ ਮਦਦ ਕਰਦਾ ਹੈ, ਪ੍ਰਸ਼ਾਸਨ ਤੇ ਕੁਝ ਕਰਦਾ ਹੈ ਜਾਂ ਫਿਰ ਨਹੀਂ, ਇਹ ਆਉਣ ਵਾਲੇ ਸਮੇਂ ਤੇ ਨਿਰਭਰ ਆ। ਤੁਸੀਂ ਵੀ ਆਪਣੀ ਰਾਏ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੋ।